ਜਦੋਂ ਉਰੇ ਫਾਇਰਿੰਗ ਹੁੰਦੀ ਹੈ ਤਾਂ ਪਤਾ ਲੱਗਦਾ ਏ ਤਾਂ ਰਾਣਾ ਬਲਾਚੌਰੀਆ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਵੀ ਲਾਰੈਂਸ ਦੇ ਨਾਲ ਵੀ ਉਹਦੇ ਲਿੰਕ ਸੀਗੇ, ਤਾਂ ਕਰਕੇ ਵੀ ਉਹਨਾਂ ਨੇ ਬਬੀਹਾ ਗਰੁੱਪ ਨੇ ਜਿਹੜਾ ਬਦਲਾ ਲਿਆ ਏ ਸਿੱਧੂ ਮੂਸੇਵਾਲੇ ਦਾ। ਇਹ ਵੀ ਕਿਹਾ ਜਾ ਰਿਹਾ, ਉਹਨਾਂ ਨੇ ਇੱਕ ਪੋਸਟ ਵੀ ਸਾਂਝੀ ਕੀਤੀ INSTAGRAM ਉੱਤੇ। ਇੱਥੇ ਜਿਹੜਾ ਕਤਲ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਏ।
ਪਤਾ ਨਹੀਂ ਕਿਉਂ punjab ਨੂੰ ਕੀ ਦੀ ਨਜ਼ਰ ਲੱਗੀ, ਕੋਈ ਪਤਾ ਨਹੀਂ ਹੈ। ਮਤਲਬ ਜਿਹਦੇ ਵਿੱਚ ਕੋਈ ਚੰਗਾ ਇਨਸਾਨ ਕੋਈ ਚੰਗਾ ਕੰਮ ਕਰਦਾ ਹੈ, ਚਾਹੇ ਸਿੱਧੂ ਮੂਸੇਵਾਲਾ ਸੀਗਾ, ਚਾਹੇ ਆਹ ਮੁੰਡਾ ਸੀਗਾ, ਮਤਲਬ ਬਹੁਤ ਹੀ ਵਧੀਆ ਮੁੰਡਾ ਸੀਗਾ, ਬਹੁਤ ਹੀ ਵਧੀਆ ਕਬੱਡੀ ਕੱਪ ਕਰਵਾ ਰਿਹਾ ਸੀਗਾ। ਧੀਰੇ ਧੀਰੇ ਲੋਕੀ ਕਬੱਡੀ ਕੱਪ ਛੱਡਦੇ ਜਾ ਰਹੇ ਹੈ,
ਪਹਿਲਾਂ ਦੇਖੋ ਸੰਦੀਪ ਨੰਗਲ ਅੰਬੀਆਂ ਦੇ ਗੋਲੀਆਂ ਮਾਰੀਆਂ, ਫਿਰ ਸਿੱਧੂ ਮੂਸੇਵਾਲੇ ਦੇ, ਆਹ ਹੁਣ ਆਹ ਚੌਥਾ ਟਾਰਗੇਟ ਤੀਜਾ ਇਹ ਹੋ ਗਿਆ।
ਕਿਉਂਕਿ ਇਹੋ ਜਿਹੀ ਗੱਲਾਂ ਤਾਂ ਸਿੱਧੂ ਮੂਸੇਵਾਲੇ ਦੇ ਪਿੱਛੇ ਵੀ ਆਉਂਦੀ ਸੀਗੀ, ਲੇਕਿਨ ਉਹ ਪਿੰਡ 'ਚ ਰਹਿੰਦਾ ਸੀਗਾ, ਸੱਚਾ ਬੰਦਾ ਸੀਗਾ ਜੀ। ਠੀਕ ਹੈ ਜੀ, ਜਿਹਦੀ ਚੜ੍ਹਾਈ ਹੁੰਦੀ ਹੈ ਉਹਦੇ ਪਿੱਛੇ ਮਾੜੇ ਅਨਸਰ ਲੱਗ ਜਾਂਦੇ ਆ ਤੇ ਉਹ ਇਹਨਾਂ ਨੂੰ ਮਾਰ ਦਿੰਦੇ ਆ ਤੇ ਬਾਅਦ 'ਚ ਆਪਣਾ ਨਾਮ ਜਾਂ ਫੇਮ ਲੈਂਦੇ ਆ। ਤਾਂ ਅੱਜ ਕੱਲ੍ਹ ਪਤਾ ਹੀ ਨਹੀਂ ਉਹਦਾ ਮਾੜੀ ਜਿਹੀ ਗੱਲ ਦੇ ਪਿੱਛੇ ਕੌਣ ਗੋਲੀ ਮਾਰਦੇ ਤੁਹਾਨੂੰ, ਕੌਣ ਚਾਕੂ ਮਾਰਦੇ, ਕੋਈ ਪਤਾ ਨਹੀਂ ਹੈ। ਮਤਲਬ ਐਵੇਂ ਹੈਗਾ ਕਿ ਤੁਸੀਂ ਸੋਰੀ ਬੋਲ ਕੇ ਨਿਕਲ ਜਾਓ ਤਾਂ ਵਧੀਆ ਗੱਲ ਹੈ, ਨਹੀਂ ਤਾਂ ਤੁਹਾਨੂੰ ਕੋਈ ਵੀ ਗੋਲੀ ਮਾਰ ਸਕਦਾ, ਕਦੋਂ ਵੀ ਮਾਰ ਸਕਦਾ। ਮਨਕੀਰਤ ਔਲਖ ਹੋ ਗਿਆ, ਚਾਹੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਹੈ ਬਲਕੌਰ ਸਿੰਘ ਜੀ ਹੈਗੇ, ਉਹਨਾਂ ਨੂੰ ਵੀ ਧਮਕੀ ਮਿਲ ਚੁੱਕੀ ਹੈ। ਕਈ ਨਾਮੀ ਲੋਕਾਂ ਨੂੰ ਧਮਕੀ ਮਿਲ ਚੁੱਕੀ ਕਿ ਤੁਹਾਨੂੰ ਵੀ ਮਾਰਾਂਗੇ।
6, 6:15 ਦਾ ਟਾਈਮ ਸੀਗਾ, ਉਹ ਸਾਹਮਣੇ ਹੀ ਮੈਂ ਉਹ ਪਰਾਂ ਉਧਰ ਹਰੇਕ ਕਬੱਡੀ ਦੀਆਂ ਖੇਡਾਂ 'ਚ ਮੈਂ ਪਾਣੀ ਪਿਲਾਉਣ ਦੀ ਸੇਵਾ ਕਰਦਾ।
ਅੱਛਾ, ਸਾਹਮਣੇ।
ਜਿਸ ਟਾਈਮ ਚੌਥਾ ਮੈਚ ਫਾਈਨਲ ਖੇਡ ਕੇ ਆਪਣੀ ਹੋ ਕੇ ਹਟਿਆ, ਉਹ ਇੱਧਰੋਂ ਆਏ ਨੇ ਅੰਦਰੋਂ, ਇੱਥੇ ਆ ਕੇ ਆਹ ਕੰਮ ਹੋ ਗਿਆ।
ਹਰ ਇੱਕ ਮਾਪੇ ਆ ਚਾਹੁੰਦੇ ਕਿ ਸਾਡਾ ਬੱਚਾ ਤਰੱਕੀ ਵਾਲੀ ਨਾ ਕਰੇ, ਕਿਉਂਕਿ ਤਰੱਕੀ ਕਰੂਗਾ ਤਾਂ ਉਹਨੂੰ ਗੋਲੀ ਮਾਰਤੀ ਜਾਊਗੀ ਜਾਂ ਫਿਰੌਤੀ ਮੰਗੀ ਜਾਊਗੀ। ਲੇਕਿਨ ਉਹਨੂੰ ਮੁੰਡੇ ਨੂੰ ਸਾਈਡ ਤੇ ਬੁਲਾਇਆ ਗਿਆ, ਇਕੱਲਾ ਮੁੰਡਾ ਆਇਆ ਕੋਈ, ਉਹਦੇ ਕੋਲੇ ਆਇਆ ਸੀਗਾ ਕਿ ਸੈਲਫੀ ਕਰਾਉਣੀ ਹੈ, ਤੁਸੀਂ ਥੋੜ੍ਹਾ ਸਾਈਡ ਤੇ ਆ ਜਾਓ। ਜਦੋਂ ਹੀ ਉਹ ਸਾਈਡ ਤੇ ਆਇਆ ਤੇ ਇੱਕ ਮੁੰਡਾ ਕੋਈ ਦੋ ਮੁੰਡੇ ਹੋਰ ਖੜ੍ਹੇ ਸੀਗੇ, ਉਹਨਾਂ ਨੇ ਉਹ 'ਤੇ ਉੱਪਰ ਕੋਈ ਕੱਪੜਾ ਵਗੈਰਾ ਮੂੰਹ ਨੂੰ ਢੱਕਿਆ ਜੀ। ਢੱਕ ਕੇ ਬਾਅਦ ਮਤਲਬ ਉਹਨੂੰ ਲੱਗਿਆ ਹੋਊਗਾ ਕੋਈ ਯਾਰ ਦੋਸਤ ਮਜ਼ਾਕ ਕਰ ਰਹੇ ਹੈ, ਲੇਕਿਨ ਇੰਨੀ ਦੇਰ 'ਚ ਉਹ ਕੁਝ ਸਮਝਦਾ ਉਹ ਤੋਂ ਪਹਿਲਾਂ ਉਹਨੂੰ ਗੋਲੀ ਮਾਰ ਦਿੱਤੀ ਗਈ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ। ਤੇ ਕੱਲ੍ਹ ਜਿਹੜੀ ਸੋਹਾਣਾ ਕਬੱਡੀ ਕੱਪ ਉੱਤੇ ਗੋਲੀਆਂ ਚੱਲਦੀਆਂ ਨੇ, ਇੱਕ ਫਾਇਰਿੰਗ ਹੁੰਦੀ ਹੈ, ਲੋਕਾਂ ਨੂੰ ਐਂ ਲੱਗਦਾ ਵੀ ਕਿਤੇ ਪਟਾਕਿਆਂ ਦੀ ਆਵਾਜ਼ ਹੈ। ਜਦੋਂ ਉਰੇ ਫਾਇਰਿੰਗ ਹੁੰਦੀ ਹੈ ਤਾਂ ਪਤਾ ਲੱਗਦਾ ਏ ਤਾਂ ਰਾਣਾ ਬਲਾਚੌਰੀਆ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇੱਕ ਸ਼ਖਸ, ਇਹ ਜਿਹੜਾ ਸਕੂਲ ਤੁਹਾਡੇ ਸਾਹਮਣੇ, ਤੁਸੀਂ ਸਾਹਮਣੇ ਦੇਖ ਰਹੇ ਹੋ, ਸਕੂਲ ਹੈ, ਇੰਟਰਨੈਸ਼ਨਲ ਸਕੂਲ ਹੈ, MT international school ਹੈ ਇਹ। ਤੇ ਇਹਦੇ ਸਾਹਮਣੇ ਜਿਹੜਾ ਕਬੱਡੀ ਕੱਪ ਹੋ ਰਿਹਾ ਸੀਗਾ, ਤੁਸੀਂ ਗਰਾਊਂਡ ਦੇਖ ਸਕਦੇ ਹੋ, ਟਰਾਲੀਆਂ ਲੱਗੀਆਂ ਹੋਈਆਂ। ਵੱਡਾ 29ਵਾਂ ਕਬੱਡੀ ਕੱਪ ਜਿਹੜਾ ਹੋ ਰਿਹਾ ਸੀਗਾ, ਵੱਡੇ ਵੱਡੇ ਕਬੱਡੀ ਕੱਪ ਕਰਵਾਉਂਦਾ ਸੀਗਾ ਰਾਣਾ ਬਲਾਚੌਰੀਆ, ਉਹਦਾ ਨਾਮ ਸੀ ਕਾਫੀ ਟੀਮਾਂ ਦੇ ਨਾਲ। ਇਹ ਵੀ ਦੱਸਿਆ ਜਾ ਰਿਹਾ ਵੀ ਲਾਰੈਂਸ ਦੇ ਨਾਲ ਵੀ ਉਹਦੇ ਲਿੰਕ ਸੀਗੇ, ਤਾਂ ਕਰਕੇ ਵੀ ਉਹਨਾਂ ਨੇ ਬਬੀਹਾ ਗਰੁੱਪ ਨੇ ਜਿਹੜਾ ਬਦਲਾ ਲਿਆ ਏ ਸਿੱਧੂ ਮੂਸੇਵਾਲੇ ਦਾ। ਇਹ ਵੀ ਕਿਹਾ ਜਾ ਰਿਹਾ, ਉਹਨਾਂ ਨੇ ਇੱਕ ਪੋਸਟ ਵੀ ਸਾਂਝੀ ਕੀਤੀ INSTAGRAM ਉੱਤੇ। ਤੇ ਸਕੂਲ ਦੇ ਸਾਹਮਣੇ ਜਿਹੜੀ ਫਾਇਰਿੰਗ ਹੋਈ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਜਿਹੜਾ ਸ਼ਖਸ, ਜਦੋਂ ਐਗਜ਼ਿਟ ਹੁੰਦੀ ਹੈ ਟੂਰਨਾਮੈਂਟ ਦੀ ਸਮਾਪਤੀ ਤੇ ਫਾਈਨਲ ਮੈਚ ਹੋਣਾ ਸੀ, ਤੇ ਇੱਧਰੋਂ ਜਿਹੜਾ ਰਾਣਾ ਬਲਾਚੌਰੀਆ ਆਉਂਦੇ ਨੇ ਤੇ ਇੱਕ ਸ਼ਖਸ ਸੈਲਫੀ ਲੈਣ ਦੇ ਬਹਾਨੇ ਉਹਦੇ ਨਾਲ ਸੈਲਫੀ ਕਰਵਾਉਂਦਾ ਤੇ ਉਸੇ ਟਾਈਮ ਉਹਦੇ ਗੋਲੀਆਂ ਮਾਰ ਕੇ, ਪੰਜ ਛੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਇਹ ਉਹ ਸਾਹਮਣੇ ਤਸਵੀਰ ਹੈ ਜਿਹੜਾ ਤੁਸੀਂ ਖੂਨ ਦੇਖ ਰਹੇ ਹੋ।
ਇੱਥੇ ਜਿਹੜਾ ਕਤਲ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ, ਇੱਥੇ ਜਿਹੜਾ ਰਾਣਾ ਬਲਾਚੌਰ ਦਾ ਕਤਲ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਖੂਨ ਦੀਆਂ ਤਸਵੀਰਾਂ ਨੇ, ਖੂਨ ਡੁੱਲਿਆ ਹੋਇਆ। ਤੇ ਜਿਹੜਾ ਐਸਐਸਪੀ, ਐਸਪੀ ਸਿਟੀ ਵੀ ਜਿਹੜੀ ਤਹਿ ਤੱਕ ਕਹਿੰਦੇ ਅਸੀਂ ਜਾਵਾਂਗੇ, ਇਹਦੀ ਤਹਿ ਤੱਕ ਜਾਵਾਂਗੇ ਕੇਸ ਦੀ, ਪੂਰੀ ਕੋਸ਼ਿਸ਼ ਹੈ ਸਾਡੀ ਜਿਹੜਾ ਮੁਲਜ਼ਮ ਨੇ ਜਿਹੜੇ ਫੜਾਂਗੇ। ਤੇ ਬਾਕੀ ਵੀ ਜਿਹੜੇ ਵਾਰਦਾਤਾਂ ਹੋ ਰਹੀਆਂ ਨੇ, ਸੰਦੀਪ ਨੰਗਲ ਅੰਬੀਆਂ ਕਬੱਡੀ ਕੱਪ ਉੱਤੇ ਜਿਹੜੀ ਵਾਰਦਾਤ ਹੋਈ ਹੈ ਤੇ ਇਧਰੋਂ ਜਿਹੜੀ ਐਗਜ਼ਿਟ ਹੁੰਦਾ ਜਦੋਂ ਰਾਣਾ ਬਲਾਚੌਰੀਆ ਤਾਂ ਸੈਲਫੀ ਲੈਣ ਦੇ ਬਹਾਨੇ ਉਹਦਾ ਕਤਲ ਕੀਤਾ ਜਾਂਦਾ ਹੈ। 5-6 ਗੋਲੀਆਂ ਉਹਦੇ ਸਿਰ ਵਿੱਚ ਵੱਜਦੀਆਂ ਨੇ ਤੇ ਉਹਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਤੇ ਉਹਦਾ 4 ਦਸੰਬਰ ਨੂੰ ਹਲੇ ਵਿਆਹ ਹੋਇਆ ਸੀ, 10 ਦਿਨ ਹੋਏ ਸੀ ਵਿਆਹ ਨੂੰ। ਤੇ ਬੜੀ ਮੰਦਭਾਗੀ ਖਬਰ ਹੈ ਜਿਹੜੀ punjab 'ਚੋਂ ਨਿਕਲ ਕੇ ਸਾਹਮਣੇ ਆਈ ਹੈ। ਤੇ ਪਹਿਲਾਂ ਜਿਹੜਾ ਕਬੱਡੀ ਕੱਪ ਹੋਇਆ ਸੀਗਾ, ਆਪਾਂ ਦਰਸ਼ਕ ਵੀ ਇੱਥੇ ਖੜ੍ਹੇ ਨੇ, ਇੱਥੇ ਨਜ਼ਦੀਕੀ ਦੇ ਗੱਲਬਾਤ ਕਰਦੇ ਹਾਂ ਵੀ ਸਾਰੇ ਜਿਹੜਾ ਇਹਨਾਂ ਨੇ ਵਾਰਦਾਤ ਦੇਖੀ ਹੈ, ਪੁੱਛਣਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਰਹਿਣ ਵਾਲੇ ਹੋ ਜੀ?
ਹਾਂਜੀ, ਮੈਂ ਨਾਲ ਦੇ ਸੈਕਟਰ 'ਚ ਰਹਿੰਦਾ।
ਕੀ ਸਾਰਾ ਕੀ ਹੋਇਆ ਉਰੇ, ਕਿੱਦਾਂ ਗੋਲੀਆਂ ਚੱਲੀਆਂ? ਕਬੱਡੀ ਕੱਪ ਚੱਲ ਰਿਹਾ ਸੀਗਾ, ਕਿੰਨਵਾਂ ਮੈਚ ਚੱਲਦਾ ਸੀ?
ਆ ਜੀ, ਮਤਲਬ ਇਹਦੇ ਬਾਅਦ 'ਚ ਫਾਈਨਲ ਮੈਚ ਸੀਗਾ, ਇਹ ਤੋਂ ਪਹਿਲਾਂ ਮਤਲਬ ਫਾਈਨਲ ਮੈਚ ਸੀਗਾ ਇਹਦੇ ਬਾਅਦ।
ਚਾਰ ਪਹਿਲਾ ਮੈਚ ਹੋ ਗਏ ਸੀਗੇ, ਦੋ ਸੈਮੀਫਾਈਨਲ
ਹਾਂ
ਹਾਂਜੀ
ਵਾਲੇ,
ਹਾਂਜੀ ਹਾਂਜੀ
ਹਾਂਜੀ
ਇੱਕ
ਜੀ, ਉਹ ਫਾਈਨਲ ਉਹ ਸਾਰੇ ਮੈਚ ਹੋ ਗਏ ਸੀਗੇ, ਇਹਦੇ ਬਾਅਦ 'ਚ ਫਾਈਨਲ ਮੈਚ ਸੀਗਾ।
ਤਿੰਨ ਮੈਚ ਬਾਕੀ।
ਹੂੰ ਉਹ ਬਹੁਤ ਹੂੰ
ਫਾਈਨਲ ਮੈਚ ਸੀਗਾ ਤੇ ਮਨਕੀਰਤ ਔਲਖ ਆਉਣ ਵਾਲਾ ਸੀਗਾ ਤੇ ਉਹ ਬਾਕੀ ਸਪਾਂਸਰ ਕਰ ਰਿਹਾ ਸੀਗਾ ਜਿਹੜਾ ਮੁੰਡਾ ਐਕਸਪਾਇਰ ਹੋਇਆ ਰਾਣਾ ਬਲਾਚੌਰ ਆ, ਸਪਾਂਸਰਸ਼ਿਪ ਕਰ ਰਿਹਾ ਸੀਗਾ ਤੇ ਚੰਗਾ ਮੁੰਡਾ ਸੀਗਾ ਜੀ, ਯੂਥ ਨੂੰ ਚੰਗੇ ਪਾਸੇ ਪਾ ਰਿਹਾ ਸੀਗਾ।
ਹੂੰ ਹੂੰ ਹੂੰ
ਲੇਕਿਨ ਪਤਾ ਨਹੀਂ ਕਿਉਂ punjab ਨੂੰ ਕੀ ਦੀ ਨਜ਼ਰ ਲੱਗੀ, ਕੋਈ ਪਤਾ ਨਹੀਂ ਹੈ। ਮਤਲਬ ਜਿਹਦੇ ਵਿੱਚ ਕੋਈ ਚੰਗਾ ਇਨਸਾਨ ਕੋਈ ਚੰਗਾ ਕੰਮ ਕਰਦਾ ਹੈ, ਚਾਹੇ ਸਿੱਧੂ ਮੂਸੇਵਾਲਾ ਸੀਗਾ, ਚਾਹੇ ਆ ਮੁੰਡਾ ਸੀਗਾ, ਮਤਲਬ ਬਹੁਤ ਹੀ ਵਧੀਆ ਮੁੰਡਾ ਸੀਗਾ, ਬਹੁਤ ਹੀ ਵਧੀਆ ਕਬੱਡੀ ਕੱਪ ਕਰਵਾ ਰਿਹਾ ਸੀਗਾ। ਧੀਰੇ ਧੀਰੇ ਲੋਕੀ ਕਬੱਡੀ ਕੱਪ ਛੱਡਦੇ ਜਾ ਰਹੇ ਹੈ, ਠੀਕ ਹੈ, ਲੋਕੀ ਪੈਸਾ ਲਾਉਂਦੇ ਹੈ, ਗੇਮ ਕਰਵਾਉਂਦੇ ਹੈ, ਲੇਕਿਨ ਇਹੋ ਜਿਹੇ ਕਈ ਲੋਕੀ ਹੈਗੇ ਜਿਹੜੇ ਗਲਤ, ਉਹ ਬੰਦੇ ਜਿਹੜੇ ਪੈਸੇ ਦੇ ਫਿਰੌਤੀ ਮੰਗਦੇ ਆ, ਕੋਈ ਗਲਤ ਕੰਮ ਕਰਦੇ ਆ, ਪਤਾ ਨਹੀਂ।
ਹੂੰ
ਲੇਕਿਨ ਜਿਹੜੇ ਉਹ ਚੰਗੇ ਇਨਸਾਨ ਹੈਗੇ ਜਿਹੜਾ ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਉਹ ਮੋਟੀਵੇਟ ਕਰਨ ਦੇ ਬਜਾਏ ਮਤਲਬ ਗਲਤ ਪਾਸੇ ਤੇ ਪਾ ਰਹੇ ਆ, ਮਤਲਬ ਉਹ ਉਹਨਾਂ ਨੂੰ ਮਾਰ ਰਹੇ ਆ।
ਹੂੰ
ਇਹ ਚੀਜ਼ਾਂ ਬਹੁਤ ਹੀ ਗਲਤ ਹੋ ਰਹੀ ਹੈ, ਖਾਸ ਤੌਰ ਤੇ punjab ਤੇ ਬਹੁਤ ਚੀਜ਼ਾਂ ਗਲਤ ਹੋ ਰਹੀ ਹੈ। ਇਹਨਾਂ ਨੂੰ ਰੋਕਣਾ ਚਾਹੀਦਾ ਹੈ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਤੇ, ਤੇ ਪੁਲਿਸ ਮਹਿਕਮੇ ਨੂੰ ਵੀ ਧਿਆਨ ਦੇਣਾ ਚਾਹੀਦਾ ਜੀ। ਤੇ ਬਹੁਤ ਹੀ ਗਲਤ।
ਤੇ ਇਹ ਕੋਚ ਵੀ ਸੀਗਾ ਜਾਂ ਪਹਿਲਾਂ ਵੀ ਕਬੱਡੀ ਪਲੇਅਰ ਸੀ ਆ ਖੁਦ ਵੀ?
ਇਹ ਪਹਿਲਾਂ ਕਬੱਡੀ ਪਲੇਅਰ ਸੀਗਾ ਜੀ, ਫਿਰ ਹੁਣ ਕੋਚਿੰਗ ਦਾ ਮਤਲਬ ਕੰਮ ਕਰਨ ਲੱਗ ਗਿਆ ਸੀ ਇਹ।
ਹੂੰ ਹੂੰ ਅੱਛਾ ਜੀ।
ਹਾਂ ਜੀ, ਇਹ ਮਤਲਬ ਪਤਾ ਹੀ ਨਹੀਂ ਸੀਗਾ ਵੀ ਇਹ ਕੰਮ ਹੋਊਗਾ। ਪਹਿਲਾਂ ਦੇਖੋ ਸੰਦੀਪ ਨੰਗਲ ਅੰਬੀਆਂ ਦੇ ਗੋਲੀਆਂ ਮਾਰੀਆਂ, ਫਿਰ ਸਿੱਧੂ ਮੂਸੇ ਵਾਲੇ ਦੇ, ਆ ਹੁਣ ਆਹ ਚੌਥਾ ਟਾਰਗੇਟ ਤੀਜਾ ਇਹ ਹੋ ਗਿਆ।
ਤੇ ਇਹ ਵੀ ਕਿਹਾ ਜਾ ਰਿਹਾ, ਉਹਨਾਂ ਨੇ ਪੋਸਟ ਪਾਈ ਹੈ ਜੀ ਬੰਬੀਹਾ ਗਰੁੱਪ ਵਾਲਿਆਂ ਨੇ, ਕਹਿੰਦੇ ਵੀ ਅਸੀਂ ਬਦਲਾ ਲਿਆ ਏ ਸਿੱਧੂ ਮੂਸੇਵਾਲੇ ਕਤਲ ਦਾ ਵੀ ਇਹਦੇ ਲਿੰਕ ਸੀਗੇ ਰਾਣਾ ਬਲਾਚੌਰੀਏ ਦੇ, ਵੀ ਇਹਨਾਂ ਨੇ ਪਨਾਹ ਦਿੱਤੀ ਸੀ ਗੈਂਗਸਟਰਾਂ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਏ, ਬਿਸ਼ਨੋਈ, ਲਾਰੈਂਸ ਬਿਸ਼ਨੋਈ ਨਾਲ ਲਿੰਕ ਸੀ ਇਹਦੇ।
ਜੀ ਜੀ ਜੀ। ਨਹੀਂ ਜੀ, ਮੈਨੂੰ ਇਹੋ ਜਿਹਾ ਕੋਈ ਨਹੀਂ ਲੱਗਦਾ। ਇਹ ਤੋਂ ਫੇਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਮਾਰ ਕੇ ਤੇ ਬਾਅਦ 'ਚ ਫੇਮ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਮੈਨੂੰ ਇਹੋ ਜਿਹਾ ਕੋਈ ਕੁਝ ਨਹੀਂ ਲੱਗਦਾ, ਕਿਉਂਕਿ ਇਹੋ ਜਿਹੀ ਗੱਲਾਂ ਤਾਂ ਸਿੱਧੂ ਮੂਸੇਵਾਲੇ ਦੇ ਪਿੱਛੇ ਵੀ ਆਉਂਦੀ ਸੀਗੀ, ਲੇਕਿਨ ਉਹ ਪਿੰਡ 'ਚ ਰਹਿੰਦਾ ਸੀਗਾ, ਸੱਚਾ ਬੰਦਾ ਸੀਗਾ ਜੀ।
ਠੀਕ ਹੈ ਜੀ, ਜਿਹਦੀ ਚੜਾਈ ਹੁੰਦੀ ਹੈ ਉਹਦੇ ਪਿੱਛੇ ਮਾੜੇ ਅਨਸਰ ਲੱਗ ਜਾਂਦੇ ਆ ਤੇ ਉਹ ਇਹਨਾਂ ਨੂੰ ਮਾਰ ਦਿੰਦੇ ਆ ਤੇ ਬਾਅਦ 'ਚ ਆਪਣਾ ਨਾਮ ਜਾਂ ਫੈਮ ਲੈਂਦੇ ਆ। ਠੀਕ ਹੈ, ਇਹੋ ਜਿਹਾ ਇਹ ਮੁੰਡੇ ਦਾ ਕੁਝ ਨਹੀਂ ਸੀਗਾ, ਪਿੰਡ 'ਚ ਰਹਿੰਦਾ ਸੀਗਾ, ਵਧੀਆ ਕੰਮ ਕਰ ਰਿਹਾ ਸੀਗਾ। ਠੀਕ ਹੈ ਜੀ, ਇਹੋ ਜਿਹੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਕਿ ਉਹ ਮੁੰਡਾ ਇਹੋ ਜਿਹਾ ਹੋਊਗਾ।
ਤੇ ਉਹਨਾਂ ਨੇ ਇੱਕ ਪੋਸਟ ਵੀ ਪਾਈ ਸੀਗੀ, ਉਹਨਾਂ ਨੇ ਲਿਖਿਆ ਸੀ ਜੱਗੂ ਖੋਤੀ ਤੇ ਹੈਰੀ ਟੌਂਟ ਦੀ ਟੀਮ ਵਿੱਚ ਜਿਹੜਾ ਖੇਡੂਗਾ ਵੀ ਉਹਦਾ ਅੰਜਾਮ ਵੀ ਇਹੀ ਹੋਊਗਾ, ਵੀ ਉਹ ਟੀਮ 'ਚ ਨਾ ਖੇਡੋ।
ਜੀ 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 ਜੀ
ਇਹ ਵੀ ਇਹਨਾਂ ਦਾ ਮਕਸਦ ਸੀਗਾ ਵੀ ਇੱਕ ਵੀ ਇਹ ਟੀਮ 'ਚ ਕਿਉਂ ਖੇਡਦੇ ਹੋ, ਕਿਉਂ ਦੁਸ਼ਮਣੀਆਂ ਨੇ ਟੀਮਾਂ ਦੇ ਨਾਲ, ਇਹ ਕਬੱਡੀ ਵਿੱਚ ਕਿਉਂ ਗੈਂਗਸਟਰ ਇਹਨਾਂ ਵੜ ਗਿਆ।
ਜੀ ਜੀ। ਆ ਜਿਹੜਾ ਵੀ ਹੋ ਰਿਹਾ ਹੈ, ਆ ਗਲਤ ਹੋ ਰਿਹਾ ਹੈ। ਬਾਤ ਪਤਾ ਨਹੀਂ ਇੰਨਾ ਕਿਉਂ ਇਹ ਚੀਜ਼ ਗੈਂਗਸਟਰਵਾਦ ਇੰਨਾ ਕਿਉਂ ਹੋ ਰਿਹਾ ਹੈ, ਮਤਲਬ ਇਹਨਾਂ ਨੂੰ ਰੋਕਣਾ ਚਾਹੀਦਾ। ਆ ਗਲਤ ਹੋ ਰਿਹਾ ਜੀ, ਗੋਲੀ ਮਾਰਨੀ, ਮਤਲਬ ਅੱਜ ਕੱਲ੍ਹ ਪਤਾ ਹੀ ਨਹੀਂ ਉਹਦਾ ਮਾੜੀ ਜੀ ਗੱਲ ਦੇ ਪਿੱਛੇ ਕੌਣ ਗੋਲੀ ਮਾਰਦੇ ਤੁਹਾਨੂੰ, ਕੌਣ ਚਾਕੂ ਮਾਰਦੇ, ਕੋਈ ਪਤਾ ਨਹੀਂ ਹੈ। ਮਤਲਬ ਐਵੇਂ ਹੈਗਾ ਕਿ ਤੁਸੀਂ ਸੋਰੀ ਬੋਲ ਕੇ ਨਿਕਲ ਜਾਓ ਤਾਂ ਵਧੀਆ ਗੱਲ ਹੈ, ਨਹੀਂ ਤਾਂ ਤੁਹਾਨੂੰ ਕੋਈ ਵੀ ਗੋਲੀ ਮਾਰ ਸਕਦਾ, ਕਦੋਂ ਵੀ ਮਾਰ ਸਕਦਾ। ਤੇ punjab ਦਾ ਮਾਹੌਲ ਹਾਲੇ ਬਹੁਤ ਖਰਾਬ ਹੋ ਚੁੱਕਿਆ ਹੈ
ਨਹੀਂ, ਇੱਦਾਂ ਕੋਈ ਕਿਉਂ ਮਾਰੂ ਕਿਸੇ ਨੂੰ ਨਾ? ਹੋਰ ਵੀ ਹੈਗੇ ਨੇ, ਮਨਕੀਰਤ ਔਲਖ ਨੇ ਵੀ ਆਉਣਾ ਸੀ, ਇਹ ਵੀ ਕਹਿ ਰਹੇ ਵੀ ਮਨਕੀਰਤ ਔਲਖ ਦਾ ਵੀ ਗੋਲੀਆਂ ਚੱਲ ਸਕਦੀਆਂ ਸੀਗੀਆਂ, ਇਹ ਵੀ ਗੱਲ ਕਹੀ ਜਾ ਰਹੀ ਹੈ।
ਉਹ ਲਾਈਟਾਂ ਦੇ ਉਹ ਸਾਹਮਣੇ ਲਾਈਟਾਂ ਤੇ ਆ ਗਏ ਸੀਗੇ।
ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮਨਕੀਰਤ ਔਲਖ ਹੋ ਗਿਆ, ਚਾਹੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਹੈ ਬਲਕੌਰ ਸਿੰਘ ਜੀ ਹੈਗੇ, ਉਹਨਾਂ ਨੂੰ ਵੀ ਧਮਕੀ ਮਿਲ ਚੁੱਕੀ ਹੈ। ਕਈ ਨਾਮੀ ਲੋਕਾਂ ਨੂੰ ਧਮਕੀ ਮਿਲ ਚੁੱਕੀ ਕਿ ਤੁਹਾਨੂੰ ਵੀ ਮਾਰਾਂਗੇ। ਠੀਕ ਹੈ ਜੀ, ਤੇ ਲੋਕਾਂ ਨੂੰ ਗੋਲੀ ਮਾਰੀ ਜਾ ਰਹੀ ਹੈ ਜੀ। ਇੱਕ ਅਬੋਹਰ ਸਾਈਡ ਦਾ ਕੋਈ ਟੇਲਰ ਦਾ ਕੰਮ ਕਰਦਾ ਸੀਗਾ ਜੀ, ਕੁੜਤੇ ਪਜਾਮੇ ਦਾ ਕੰਮ ਕਰਦਾ ਸੀਗਾ, ਉਹਨੂੰ ਵੀ ਗੋਲੀ ਮਾਰਤੀ। ਉਹਦਾ ਤਾਂ ਕਿਹਦੇ ਨਾਲ ਕੋਈ ਸੀਗਾ ਹੀ ਨਹੀਂ, ਕੋਈ ਵਾਸਤਾ ਹੀ ਨਹੀਂ ਸੀਗਾ, ਉਹ ਤਾਂ ਵਿਚਾਰਾ ਚੰਗਾ ਕੰਮ ਕਰ ਰਿਹਾ ਸੀ, ਉਹਨੂੰ ਵੀ ਗੋਲੀ ਮਾਰੀ ਸੀਗੀ ਜੀ। ਅੱਜ ਕੱਲ੍ਹ ਨਾ ਜੀ ਜਿਹੜਾ ਕੋਈ ਚੰਗਾ ਕੰਮ ਕਰੇ, ਜਿਹੜੇ ਦੋ ਪੈਸੇ ਜ਼ਿਆਦਾ ਬਣਾ ਰਿਹਾ ਜੀ, ਉਹਨੂੰ ਦਿੱਕਤ ਹੈਗੀ ਜੀ।
ਸਰਕਾਰ ਤੋਂ ਫੇਲੀਅਰ ਦੇਖਦੇ ਹੋ, ਆਹ ਸਰਕਾਰ 'ਚ ਹੋ ਰਿਹਾ, ਭਗਵੰਤ ਮਾਨ ਸਰਕਾਰ 'ਚ, ਆਮ ਆਦਮੀ ਪਾਰਟੀ 'ਚ ਪਹਿਲਾਂ ਵੀ ਇੱਦਾਂ ਹੁੰਦਾ ਸੀਗਾ।
ਜੀ ਮੇਰੀ ਗੱਲ ਸੁਣੀਏ ਜੀ, ਆਪਾਂ ਉਸ ਚੀਜ਼ ਤੋਂ ਤਾਂ ਕੁਝ ਨਹੀਂ ਕਹਿ ਸਕਦੇ, ਲੇਕਿਨ ਆ ਜਿਹੜਾ ਹੈਗਾ ਮਤਲਬ ਆਮ ਆਦਮੀ ਪਾਰਟੀ ਆਉਣ ਦੇ ਬਾਅਦ ਤੇ ਥੋੜ੍ਹਾ ਜ਼ਿਆਦਾ ਹੋ ਗਿਆ। ਪਹਿਲਾਂ ਇੰਨਾ ਇਨਵੋਲਵਮੈਂਟ ਨਹੀਂ ਸੀਗਾ ਜਿੰਨਾ ਹੁਣ ਹੋ ਰਿਹਾ। ਮਤਲਬ ਇਸ ਨੂੰ ਕੁਛ ਨਾ ਕੁਛ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਤੇ ਯੂਥ ਨੂੰ ਚੰਗੇ ਪਾਸੇ ਪਾਉਣਾ ਚਾਹੀਦਾ ਹੈ, ਲੇਕਿਨ ਯੂਥ ਗਲਤ ਦਿਸ਼ਾ 'ਚ ਜਾ ਰਿਹਾ ਜੀ। ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾ, ਸਰਕਾਰ ਨੂੰ ਵੀ ਕੁਛ ਨਵੇਂ ਕੋਈ ਤੌਰ ਤਰੀਕੇ ਨਾਲ ਉਹਨਾਂ ਨੂੰ ਟ੍ਰੇਨਿੰਗ ਦੇਣੀ ਚਾਹੀਦੀ ਹੈ, ਗਾਈਡਲਾਈਨਸ ਦੇਣੀ ਚਾਹੀਦੀ ਹੈ ਤਾਂ ਕਿ ਇਹ ਗਲਤ ਰਸਤੇ 'ਚ ਨਾ ਪਵੇ।
ਤੁਸੀਂ ਫਾਇਰਿੰਗ ਦੇਖੀ ਹੁੰਦੀ ਉਰੇ, ਤੁਸੀਂ ਮੈਚ ਦੇਖ ਰਹੇ ਸੀ?
ਨਹੀਂ ਜੀ, ਮੈਂ ਫਾਇਰਿੰਗ ਨਹੀਂ ਦੇਖੀ ਜੀ, ਮੈਂ ਉਸ ਟਾਈਮ ਮੌਕੇ ਤੇ ਨਹੀਂ ਸੀਗਾ।
ਹਾਂ
ਪਹਿਲਾਂ ਆਪਾਂ ਮੈਚ ਦੇਖੇ ਸੀਗੇ, ਲੇਕਿਨ ਉਹ ਹਾਂ ਮੌਕੇ ਤੇ ਨਹੀਂ ਸੀਗਾ।
ਮੈਂ ਸਾਹਮਣੇ ਸੀਗਾ ਜੀ, ਉਹ ਪਰਲੀ ਸਾਈਡ ਸੀਗਾ।
ਹਾਂਜੀ।
6 6:15 ਦਾ ਟਾਈਮ ਸੀਗਾ, ਉਹ ਸਾਹਮਣੇ ਸੀ ਮੈਂ, ਉਹ ਪਰਾਂ ਉਹ ਉਧਰ ਹਰੇਕ ਕਬੱਡੀ ਦੀਆਂ ਖੇਡਾਂ 'ਚ ਮੈਂ ਪਾਣੀ ਪਿਲਾਉਣ ਦੀ ਸੇਵਾ ਕਰਦਾ ਤੇ ਮੈਂ ਪਾਣੀ ਭਰਨ ਗਿਆ ਸੀ ਉਹ ਪਾਲੀ ਸਾਈਡ ਤੋਂ।
ਅੱਛਾ, ਸਾਹਮਣੇ। ਅੱਛਾ ਜੀ।
ਮਤਲਬ ਹੈ ਜਿਸ ਟਾਈਮ ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਸਾਰੀ ਪਬਲਿਕ ਨੂੰ ਮਤਲਬ ਆਈ ਸੀਗਾ ਵੀ ਪਟਾਕੇ ਵਜਾ ਰਹੇ ਨੇ, ਬਾਅਦ ਚੋਂ ਪਟਾਕੇ ਵਜਾਉਂਦੀ ਨੇ ਟੂਰਨਾਮੈਂਟ ਖਤਮ ਹੋਏ ਤੇ ਮਤਲਬ ਇਹ ਇੱਧਰ ਸਾਈਡ ਤੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਆਹ ਕੰਮ ਹੋ ਗਿਆ।
ਹੂੰ ਹੂੰ ਇਹ ਹਾਂ। ਹੂੰ
ਉਹ 5-7 ਮਿੰਟਾਂ ਗੱਲੋਂ ਜਦ ਪੰਜ ਗੋਲੀਆਂ ਚੱਲੀਆਂ ਨੇ, 6-7 ਗੋਲੀਆਂ ਚੱਲੀਆਂ ਨੇ, ਉਸ ਤੋਂ ਬਾਅਦ ਲਾਈਟਾਂ ਤੇ ਆ ਕੇ ਚੱਲੀਆਂ ਨੇ। ਉਹ ਪਬਲਿਕ 2 ਜਾਂ 4 ਬੰਦੇ ਜਾਂ 10 ਬੰਦੇ ਮਗਰ ਭੱਜੇ ਹੋਣਗੇ।
ਇਹ ਪੁਲਿਸ ਦਾ ਪੂਰਾ ਉਰੇ ਪ੍ਰਬੰਧ ਸੀ, ਫਿਰ ਵੀ ਕਿੱਦਾਂ ਐਂਟਰ ਕਰ ਗਏ ਇੱਦਾਂ?
ਉਹ ਪੁਲਿਸ DSP ਖੁਦ ਮੌਜੂਦ ਸੀਗੇ ਜੀ ਅੰਦਰ।
ਉਹ ਇਸ ਟਾਈਮ ਬਾਹਰ ਮੈਚ ਖਤਮ ਹੋਣ ਦੀ ਗੱਲੋਂ ਕਿ ਨਾ 4 ਮੈਚ ਹੋ ਚੁੱਕੇ ਸੀਗੇ, 3 ਮੈਚ ਹਜੇ ਬਾਕੀ ਰਹਿੰਦੇ ਸੀ, 2 ਸੈਮੀ ਫਾਈਨਲ ਤੇ 1 ਫਾਈਨਲ। ਉਹ ਜਾਏ ਜਿਸ ਟਾਈਮ ਚੌਥਾ ਮੈਚ ਫਾਈਨਲ ਖੇਡ ਕੇ ਆਪਣੀ ਹੋ ਕੇ ਹਟਿਆ, ਉਹ ਇੱਧਰੋਂ ਆਏ ਨੇ, ਅੰਦਰੋਂ ਇੱਥੇ ਆ ਕੇ ਆਹ ਕੰਮ ਹੋ ਗਿਆ।
ਇਹ ਉਰੇ ਨਿਸ਼ਾਨ ਵੀ ਹੈਗੇ ਨੇ ਖੂਨ ਦੇ, ਹੈ ਨਾ ਜੀ।
ਹਾਂ ਜੀ,
ਤੇ ਤੁਸੀਂ ਕੀ ਕਹੋਗੇ, ਪੁਲਿਸ ਦਾ ਫੇਲੀਅਰ ਦੇਖਦੇ ਹੋ ਉਰੇ, ਜਦੋਂ ਇੰਨੇ ਇੰਤਜ਼ਾਮ ਵੀ ਕੀਤੇ ਗਏ ਸੀ ਪੁਲਿਸ ਦੇ, ਪੂਰੇ ਪੁਖਤਾ ਇੰਤਜ਼ਾਮ ਸੀਗੇ, ਹੈ ਨਾ, ਪੁਲਿਸ ਵੀ ਤਾਇਨਾਤ ਸੀਗੀ, ਅਸੀਂ ਗੱਲ ਵੀ ਕਰਕੇ ਐਸਪੀ ਸਿਟੀ ਨਾਲ, ਉਹ ਕਹਿੰਦੇ ਪੂਰੇ ਵੀ ਪ੍ਰਬੰਧ ਸੀ, ਫਿਰ ਵੀ ਐਂਟਰ ਕਿੱਦਾਂ ਕਰ ਗਏ?
ਜੀ, ਇਸ ਚੀਜ਼ ਦਾ ਤਾਂ ਮੈਂ ਮੌਕੇ ਤੇ ਤਾਂ ਨਹੀਂ ਸੀਗਾ, ਲੇਕਿਨ ਜਿਹੜਾ ਪੁਲਿਸ ਮਹਿਕਮਾ ਸੀਗਾ, ਨਿਊਜ਼ਪੇਪਰ ਦੇ ਅੰਦਰ ਆਪ ਅੱਜ ਹੀ ਪੜ੍ਹਿਆ ਸੀਗਾ ਕਿ 15-20 ਬੰਦੇ ਸੀਗੇ ਇਧਰ ਤੈਨਾਤੀ ਸੀਗੀ, ਲੇਕਿਨ ਉਹਦੇ ਬਾਵਜੂਦ ਵੀ ਆਹ ਚੀਜ਼ ਹੋਈ ਹੈ ਤਾਂ ਗਲਤ ਗੱਲ ਹੈ।
ਹਾਂ।
ਪੁਲਿਸ ਸਟੇਸ਼ਨ ਵੀ ਇਧਰ ਨੇੜੇ ਹੈਗਾ ਜੀ, 500 ਮੀਟਰ ਤੇ ਪੁਲਿਸ ਸਟੇਸ਼ਨ ਹੈਗਾ, ਠੀਕ ਹੈ। ਲੇਕਿਨ ਆਹ ਮਾੜੀ ਗੱਲ ਹੋਈ ਹੈ ਤੇ ਮਤਲਬ ਸਿਕਿਉਰਿਟੀ ਬਿਲਕੁਲ ਨਹੀਂ ਹੈਗੀ ਜੀ। ਇੰਨਾ ਵੱਡਾ ਪ੍ਰੋਗਰਾਮ ਹੋ ਰਿਹਾ, ਫਿਰ ਵੀ ਸਿਕਿਉਰਿਟੀ ਤੇ ਹੁੰਦੇ ਵੀ ਅਗਰ ਆਹ ਚੀਜ਼ ਹੋ ਰਹੀ ਹੈ ਤਾਂ ਬਹੁਤ ਗਲਤ ਗੱਲ ਹੈ, ਕਿਉਂਕਿ ਨੋਰਮਲ ਇਨਸਾਨ ਨਾਲ ਤਾਂ ਕੁਝ ਵੀ ਹੋ ਸਕਦਾ ਹੈ। ਅਗਰ ਇਹੋ ਜਿਹਾ ਬੰਦਾ ਇੰਨਾ ਨਾਮ ਖੱਟ ਕੇ ਵੀ ਉਹ ਮਰ ਗਿਆ ਤੇ ਸਿੱਧੂ ਮੂਸੇਵਾਲੇ ਨੂੰ ਮਾਰਤਾ, ਚੀਜ਼ਾਂ ਗਲਤ ਹੋ ਰਹੀ ਹੈ। ਇਹਨਾਂ ਨੂੰ ਰੋਕਣਾ ਚਾਹੀਦਾ, ਸਰਕਾਰ ਨੂੰ ਰੋਕ ਲਾਣੀ ਚਾਹੀਦੀ ਹੈ।
ਇੱਧਰ ਹੋ ਜਾ।
ਫਿਰ ਤਾਂ ਆਪਣੇ ਜਿਹੜੇ ਬੱਚੇ ਨੇ ਉਹ ਅੱਗੇ ਕਬੱਡੀ ਖੇਡਾਉਣਾ ਚਾਹੁੰਦੇ ਨੇ, ਉਹ ਵੀ ਡਰਨਗੇ ਮਾਂ ਬਾਪ।
ਬਿਲਕੁਲ ਜੀ, ਬਿਲਕੁਲ ਜੀ, ਡੈਫੀਨੇਟਲੀ ਡਰ ਲੱਗਣ ਲੱਗਿਆ ਜੀ। ਲੋਕੀ ਮਤਲਬ ਹਰੇਕ ਮਾਪੇ ਆ ਚਾਹੁੰਦੇ ਕਿ ਸਾਡਾ ਬੱਚਾ ਤਰੱਕੀ ਵਾਲੀ ਨਾ ਕਰੇ, ਕਿਉਂਕਿ ਤਰੱਕੀ ਕਰੂਗਾ ਤਾਂ ਉਹਨੂੰ ਗੋਲੀ ਮਾਰਤੀ ਜਾਊਗੀ ਜਾਂ ਫਿਰੌਤੀ ਮੰਗੀ ਜਾਊਗੀ। ਉਹ ਚੀਜ਼ਾਂ ਬਹੁਤ ਗਲਤ ਹੋ ਰਹੀ ਹੈ। ਇਹਨਾਂ ਚੀਜ਼ਾਂ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਤੇ ਚੰਗੇ ਪਾਸੇ ਬੱਚਿਆਂ ਨੂੰ ਪਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਵੀ ਥੋੜ੍ਹਾ ਟ੍ਰੇਨਿੰਗ ਵਗੈਰਾ ਇਹਨਾਂ ਨੂੰ ਕੋਈ ਚੰਗੀ ਗਾਈਡਲਾਈਨ ਦੇਣੀ ਚਾਹੀਦੀ ਹੈ ਤਾਂ ਕਿ ਇਹ ਗੈਂਗਸਟਰਵਾਦ ਖਤਮ ਹੋਵੇ ਤੇ ਮੁੰਡੇ ਚੰਗੇ ਪਾਸੇ ਪਵੇ। ਬੇਰੋਜ਼ਗਾਰੀ ਕਰਕੇ ਲੋਕੀ ਗਲਤ ਦਿਸ਼ਾ 'ਚ ਜਾ ਰਹੇ ਹੈ ਜੀ। ਤੇ ਮੈਂ ਆਹੀ ਚਾਹੁੰਦਾ ਜੀ, ਸਰਕਾਰ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਇਸ ਚੀਜ਼ ਦੇ ਉੱਪਰ ਕਿ ਗੈਂਗਸਟਰਵਾਦ ਨੂੰ ਖਤਮ ਕੀਤਾ ਜਾਵੇ ਪੰਜਾਬ ਤੇ ਬੇਸਿਕ ਤੌਰ ਤੋਂ।
ਤੇ ਉਰੇ ਮੰਤਰੀ ਪਹੁੰਚੇ ਵੀ ਸੀਗੇ ਨਾ, ਮਨਪ੍ਰੀਤ ਐਲੀ ਵੀ।
ਮੰਤਰੀ ਵੀ ਪਹੁੰਚੇ ਹੋਏ ਸੀਗੇ ਜੀ।
ਹਾਂਜੀ।
ਮੰਤਰੀਆਂ ਨੇ ਕੁਛ ਆਉਣਾ ਸੀਗਾ, ਕੁਛ ਜਿਹੜਾ ਗਾਇਕ ਆਉਣਾ ਸੀ ਉਹ ਸਾਹਮਣੇ ਲਾਈਟਾਂ 'ਤੇ ਆ ਚੁੱਕਿਆ ਸੀਗਾ। ਉਹਨਾਂ ਨੇ ਇੰਨੇ ਕੁ ਫਰਕ 'ਚ ਦੇਖ ਲਓ ਕਿੰਨਾ ਉਹ ਕੁਛ ਹੋਇਆ। ਜਦ ਨਸਾਰੀ ਵਾਲੇ ਬਾਬਾ ਜੀ ਹਜੇ ਗੱਡੀ 'ਚ ਬੈਠੀ ਨੇ ਜਿਸ ਟਾਈਮ ਇਹ ਕਾਂਡ ਹੋਇਆ, ਕਿਸੇ ਨੂੰ ਨਹੀਂ ਪਤਾ ਸੀਗਾ ਵੀ ਇਹ ਕੰਮ ਹੋਊਗਾ। ਪੁਲਿਸ ਵੀ ਕੀ ਕਰੇ, ਪੁਲਿਸ ਅੰਦਰ ਹੈ, ਹੁਣ ਅੰਦਰੋਂ ਤਾਂ ਬਾਹਰ ਇੰਨੀ ਪਬਲਿਕ ਨੂੰ ਵੀ ਲੱਗ ਸਕਦੀ ਗੋਲੀ। ਜਿਸ ਟਾਈਮ ਚੱਲੀ ਆ ਗੋਲੀ, ਇੱਥੇ ਕਿੰਨਾ ਕੁ ਫਰਕ ਹੈ ਦੇਖ ਲਓ ਪਬਲਿਕ ਦਾ, ਇੱਥੇ ਬੈਠੀ ਆ ਪਬਲਿਕ।
ਜਦੋਂ ਗੋਲੀ ਚੱਲੀ ਉਹਨਾਂ ਸੈਲਫੀ ਕਰਾਉਣ ਗਿਆ ਸੀ ਮੁੰਡਾ ਨਾ, ਉਹ ਕਿੱਦਾਂ ਹੋਇਆ ਸਾਰਾ ਕੁਝ?
ਉਹੀ ਕਹਿੰਦੇ ਨੇ ਜੀ, ਕਹਿੰਦੇ ਸੈਲਫੀ ਕਰਾ ਵੀ ਸੈਲਫੀ ਕਰਾਉਣੀ ਆ ਤੁਹਾਡੇ ਨਾਲ ਸਰ, ਮਤਲਬ ਹੈ ਮਾੜਾ ਜਿਹਾ ਲਵੇ ਨੂੰ ਹੋਇਓ। ਉਹ ਯਾਰ ਲਵੇ ਹੋਏ ਨੇ, ਮਤਲਬ ਹੈ ਕੋਈ ਕਹਿੰਦਾ ਵੀ ਕੱਪੜਾ ਉਹਨਾਂ ਦੇ ਮੂੰਹ 'ਤੇ ਪਾਤਾ, ਜਾਂ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਹੁਣ ਕਹਿਣ ਨੂੰ ਤਾਂ ਜਿਹੜਾ ਉਹ ਮਰਜ਼ੀ।
ਹਾਂ, ਇਹਦੇ ਬਾਰੇ ਤੁਹਾਨੂੰ ਪਤਾ ਵੀ ਸੈਲਫੀ ਕਰਾਈ ਸੀ, ਕਿੱਦਾਂ ਫਿਰ ਗੋਲੀ ਚਲਾਈ ਹੈ?
ਹਾਂਜੀ, ਮੈਂ ਨਿਊਜ਼ 'ਤੇ ਸੁਣਿਆ ਸੀਗਾ ਜੀ, ਮੈਂ ਮੌਕੇ 'ਤੇ ਤਾਂ ਨਹੀਂ ਸੀਗਾ, ਲੇਕਿਨ ਉਹਨੂੰ ਮੁੰਡੇ ਨੂੰ ਸਾਈਡ 'ਤੇ ਬੁਲਾਇਆ ਗਿਆ। ਇਕੱਲਾ ਮੁੰਡਾ ਆਇਆ ਕੋਈ, ਉਹਦੇ ਕੋਲੇ ਆਇਆ ਸੀਗਾ ਕਿ ਸੈਲਫੀ ਕਰਾਉਣੀ ਹੈ, ਤੁਸੀਂ ਥੋੜ੍ਹਾ ਸਾਈਡ 'ਤੇ ਆ ਜਾਓ। ਜਦੋਂ ਹੀ ਉਹ ਸਾਈਡ 'ਤੇ ਆਇਆ ਤੇ ਇੱਕ ਮੁੰਡਾ ਕੋਈ ਦੋ ਮੁੰਡੇ ਹੋਰ ਖੜ੍ਹੇ ਸੀਗੇ, ਉਹਨਾਂ ਨੇ ਉਹ 'ਤੇ ਉੱਪਰ ਕੋਈ ਕੱਪੜਾ ਵਗੈਰਾ ਮੂੰਹ ਨੂੰ ਟੱਕਿਆ ਜੀ। ਟੱਕ ਕੇ ਬਾਅਦ ਮਤਲਬ ਉਹਨੂੰ ਲੱਗਿਆ ਹੋਊਗਾ ਕੋਈ ਯਾਰ ਦੋਸਤ ਮਜ਼ਾਕ ਕਰ ਰਹੇ ਹੈ, ਲੇਕਿਨ ਇੰਨੀ ਦੇਰ 'ਚ ਉਹ ਕੁਛ ਸਮਝਦਾ ਉਹ ਤੋਂ ਪਹਿਲਾਂ ਉਹਨੂੰ ਗੋਲੀ ਮਾਰ। ਤੇ ਉਹਦੇ ਕੋਲ ਇੱਕ ਪਿਸਟਲ ਵੀ ਸੀਗਾ 45 ਬੋਰ ਦਾ, ਉਹ ਵੀ ਮਤਲਬ ਮੌਕੇ 'ਤੇ ਉਹਦੇ ਕੋਲ ਹੀ ਸੀਗਾ, ਲੇਕਿਨ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ।
ਤੇ ਉਹਦੇ ਬਾਅਦ 'ਚ ਆਪਾਂ ਦੇਖਿਆ ਸੀਗਾ ਕਿ ਉਹ ਕੋਈ ਮਤਲਬ ਇੰਟਰਵਿਊ 'ਚ ਦੇਖਿਆ ਸੀਗਾ ਕਿ ਉਹ ਵੀ ਪੁਲਿਸ ਕਿਹਨੇ ਬੰਦੇ ਨੇ ਚੋਰੀ ਕਰ ਲਿਆ, ਕੋਈ ਬੰਦਾ ਸੀਗਾ ਇੱਧਰ, ਕੋਈ ਪਤਾ ਨਹੀਂ ਕੋਈ ਚੋਰੀ ਕਰ ਲਿਆ ਉਹਨੇ ਪਿਸਤਲ ਵੀ।
ਹੁਣ ਲੱਗਦਾ ਨਹੀਂ ਵੀ ਜਿਹੜਾ ਕਿਵੇਂ ਲਾਰੈਂਸ ਬਿਸ਼ਨੋਈ ਹੈ, ਗੋਲਡੀ ਬਰਾੜ ਹੈ, ਅਨਮੋਲ ਬਿਸ਼ਨੋਈ ਹੈ, ਇਹਨਾਂ ਨੂੰ ਹਾਈਲਾਈਟ ਜ਼ਿਆਦਾ ਕੀਤਾ ਜਾ ਰਿਹਾ ਵੀ ਇਹਨਾਂ ਤੇ ਕੋਈ ਸ਼ਿਕੰਜਾ ਨਹੀਂ ਕੱਸਿਆ ਜਾ ਰਿਹਾ, ਇਹਨਾਂ ਨੂੰ ਇੱਦਾਂ ਜਿਵੇਂ ਪ੍ਰਾਹੁਣੇ ਵਾਂਗ ਰੱਖਿਆ ਜਾ ਰਿਹਾ, ਇਹ ਮੰਨਦੇ ਹੋ ਗੱਲਾਂ?
ਜੀ, ਆਹ ਚੀਜ਼ ਬਿਲਕੁਲ ਥੋੜ੍ਹਾ ਜਿਹਾ ਤਾਂ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਇਹਨਾਂ ਨੂੰ ਜ਼ਿਆਦਾ ਹਾਈਲਾਈਟ ਨਹੀਂ ਕਰਨਾ ਚਾਹੀਦਾ। ਸੋਸ਼ਲ ਮੀਡੀਆ 'ਤੇ ਜ਼ਿਆਦਾ ਹਾਈਪ ਬਣੀ ਹੋਈ ਹੈ, ਇਹਨਾਂ ਨੂੰ ਰੋਕਣਾ ਚਾਹੀਦਾ ਹੈ। ਇਹ ਚੀਜ਼ਾਂ ਗਲਤ ਹੋ ਰਹੀ ਹੈ ਤੇ ਮੈਂ ਚਾਹੁੰਦਾ ਕਿ ਜੀ ਮਤਲਬ ਗਲਤ ਹੋ ਰਹੀ ਹੈ ਚੀਜ਼ਾਂ, ਸਰਕਾਰ ਨੂੰ ਥੋੜ੍ਹਾ ਰੋਕ ਲਾਣੀ ਚਾਹੀਦੀ ਇਸ ਚੀਜ਼ 'ਤੇ।
ਬਾਬਾ ਜੀ, ਹੁਣ ਕੀ ਕਹੋਗੇ ਜੀ, ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਅਸੀਂ ਕੀ ਕਹੀਏ ਜੀ, ਜੋ ਵੀ ਹੋ ਰਿਹਾ ਇਹ ਗਲਤ ਹੋ ਰਿਹਾ ਹੈ। ਦੇਖੋ, 14 ਮਾਰਚ ਨੂੰ ਸੰਦੀਪ ਨੰਗਲ ਅੰਬੀਆਂ ਦੇ ਗੋਲੀਆਂ ਚੱਲੀਆਂ, ਫਿਰ ਸਿੱਧੂ ਮੂਸੇਵਾਲੇ ਦੇ ਜਾਂ ਸਿੱਧੂ ਮੂਸੇਵਾਲੇ ਦੇ ਪਹਿਲਾਂ ਚੱਲੀਆਂ, ਇਹ ਆਪਾਂ ਨੂੰ ਨਹੀਂ ਪਤਾ ਹੈਗਾ ਵੀ ਇਹ ਜੋ ਵੀ ਕੁਝ ਹੋ ਰਿਹਾ ਹੈ ਗਲਤ ਹੋ ਰਿਹਾ, ਸਰੇਆਮ ਗਲਤ ਹੋ ਰਿਹਾ।
ਠੀਕ ਹੈ ਜੀ, ਤੇ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਝ ਜੋ ਸਟੇਜ ਲੱਗੀ ਸੀ ਇੱਥੇ ਇਸ ਸਾਈਡ ਤੇ, ਹੁਣ ਜਿਹੜੀ ਕੁਰਸੀਆਂ ਵੀ ਚੱਕੀਆਂ ਜਾ ਰਹੀਆਂ ਨੇ, ਬਾਕੀ ਸਮਾਨ ਜਿਹੜਾ ਸਮਾਨ ਦੀ ਪੈਕਿੰਗ ਕੀਤੀ ਜਾ ਰਹੀ ਹੈ। ਤੇ ਆਹ ਸਟੇਜ ਲੱਗੀ ਸੀ, ਇੱਥੇ ਜਿਹੜੇ ਮਹਿਮਾਨ ਬੈਠੇ ਸੀਗੇ, ਪੂਰੇ ਮਹਿਮਾਨ ਆਏ ਸੀ, ਮਨਪ੍ਰੀਤ ਐਲੀ ਤੇ ਮਨਕੀਰਤ ਔਲਖ ਨੇ ਵੀ ਪਹੁੰਚਣਾ ਸੀ। ਉਸ ਤੋਂ ਪਹਿਲਾਂ ਇਹ ਵਾਰਦਾਤ ਜਿਹੜੀ ਹੁੰਦੀ ਹੈ, 6 ਦੀਆਂ 6 ਗੋਲੀਆਂ ਜਿਹੜੀਆਂ ਰਾਣਾ ਬਲਾਚੌਰੀਆ ਨੂੰ ਲੱਗਦੀਆਂ ਨੇ। ਤੇ ਇੱਥੇ ਜਿਹੜਾ ਕਬੱਡੀ ਕੱਪ ਚੱਲਦਾ ਹੁੰਦਾ, ਉਹਦੇ ਦੌਰਾਨ ਸੈਮੀਫਾਈਨਲ ਤੇ ਫਾਈਨਲ ਮੈਚ ਦੌਰਾਨ ਜਿਹੜੀਆਂ ਗੋਲੀਆਂ ਚੱਲੀਆਂ ਨੇ, ਇਹ ਤੁਹਾਨੂੰ ਦਿਖਾ ਸਕਦੇ ਹਾਂ। ਗਰਾਊਂਡ ਹੈ ਕਬੱਡੀ ਦਾ ਸੋਹਾਣਾ ਸਾਹਿਬ, ਸੋਹਾਣਾ ਕਬੱਡੀ ਕੱਪ ਜਿਹੜਾ ਹੋਇਆ ਉਰੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕੀ ਸਿਕਿਉਰਿਟੀ ਸੀ ਪੁਲਿਸ ਦੀ ਵੀ, ਜਿਹੜਾ ਐਡੀ ਟਾਈਟ ਸਿਕਿਉਰਿਟੀ ਦੇ ਬਾਵਜੂਦ ਵੀ ਉਹ ਕਿੱਦਾਂ ਜਿਹੜੇ ਗੈਂਗਸਟਰ ਨੇ ਐਂਟਰ ਕਰਦੇ ਨੇ। ਤੇ ਤੁਸੀਂ ਆਹ ਦੇਖ ਸਕਦੇ ਹੋ ਟਰਾਲੀਆਂ ਲਗਾਈਆਂ ਗਈਆਂ ਬੈਠਣ ਵਾਸਤੇ, ਪੂਰਾ ਪੁਖਤੇ ਪ੍ਰਬੰਧ ਕੀਤੇ ਗਏ ਨੇ। ਤੇ ਇੱਥੋਂ ਜਿਹੜਾ ਜਦੋਂ ਐਗਜ਼ਿਟ ਹੁੰਦਾ ਏ ਰਾਣਾ ਬਲਾਚੌਰੀਆ ਤੇ ਉਹ ਸੈਲਫੀ, ਜਦੋਂ ਸੈਲਫੀ ਦੇ ਬਹਾਨੇ ਉਹਦੇ ਗੋਲੀਆਂ ਚੱਲਦੀਆਂ ਨੇ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।